ਸ਼੍ਰੋਮਣੀ ਅਕਾਲੀ ਦਲ ਜਿਹੜਾ ਪੈਸਾ ਵੰਡ ਰਿਹਾ, ਉਹ ਮੈਂ ਪਹਿਲਾਂ ਵੀ ਕਹਿ ਚੁੱਕਿਆ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਆਪਦੇ ਨਿੱਜੀ ਬਿਜ਼ਨਸ ਚੋਂ ਵੰਡ ਰਹੇ ਨੇ।
ਕੀ ਸਬੂਤ ਨੇ ਤੁਹਾਡੇ ਕੋਲ? ਉਹ ਕਹਿੰਦੇ ਕਿ ਵੀ ਕਾਗਜ਼ ਸ਼ੋਅ ਕਰੋ।
ਹਰ ਇੱਕ ਹਰ ਇੱਕ ਜਿੱਥੇ ਨੌਜਵਾਨ ਲਾਈਫ ਜੈਕਟਾਂ ਪਾ ਕੇ ਤੇਜ਼ ਰਫ਼ਤਾਰ ਪਾਣੀ ਦੇ ਵਿੱਚ ਬੰਨ ਲਾ ਰਹੇ ਨੇ, ਉੱਥੇ ਟਰੈਕਟਰ ਦਾ ਡੀਜ਼ਲ ਖਤਮ ਹੋ ਗਿਆ, ਫਿਰ ਉੱਥੇ ਕੀ ਚੈੱਕ ਕੱਟ ਕੇ ਦਿਆ ਕਰੀਏ ਵੀ ਚੈੱਕ ਲੈ ਲੈ ਪਹਿਲਾਂ ਬੈਂਕ ਜਮ੍ਹਾਂ ਕਰਾ ਲਈ?
ਹੂੰ ਹੂੰ
ਉੱਥੇ ਤਾਂ ਕੈਸ਼ ਦਾ ਕੰਮ ਤਾਂ ਕੈਸ਼ ਨਾਲ ਹੋਊਗਾ ਨਾ।
ਹੂੰ ਕਹਿੰਦੇ ਕੈਸ਼ ਆ ਕਿੱਥੋਂ ਰਿਹਾ? ਕਹਿੰਦੇ ਵੀ ਗੋਲਕਾਂ ਦਾ, ਕਹਿੰਦੇ ਪੰਜਾਹ ਪੰਜਾਹ ਦੇ ਨੋਟ, ਸੌ ਸੌ ਦੇ ਨੋਟ, ਕਹਿੰਦੇ ਬੈਂਕ ਤਾਂ ਦਿੰਦਾ ਨਹੀਂ, ਕਹਿੰਦੇ ਇਹ ਉੱਥੋਂ ਗੋਲਕਾਂ 'ਚੋਂ ਹੀ ਆ ਰਿਹਾ ਸਿੱਧਾ। ਤੇ ਸੁਖਬੀਰ ਸਿੰਘ ਬਾਦਲ ਕਹਿੰਦੇ ਆਪਣੇ ਹੱਥਾਂ ਨਾਲ ਆਪਦਾ ਨਾਮ ਲੈ ਕੇ ਦੇ ਰਹੇ ਨੇ ਕਹਿੰਦੇ।
ਸਰਦਾਰ ਸੁਖਬੀਰ ਸਿੰਘ ਬਾਦਲ ਦੀ ਤਾਂ ਟਰਾਂਸਪੋਰਟ ਵੀ ਹੈ, ਟਰਾਂਸਪੋਰਟ 'ਚ ਪੰਜਾਹ ਪੰਜਾਹ ਦੇ ਸੌ ਸੌ ਨੋਟਾਂ ਦੀ ਤਾਂ ਕੋਈ ਕਮੀ ਨਹੀਂ ਹੁੰਦੀ।
ਹੂੰ
ਤੇ ਜਿਹੜੇ ਲੋਕ ਸਵਾਲ ਉਠਾ ਰਹੇ ਨੇ, ਇਹਨਾਂ ਦੀ ਆਪਣੀ ਕੀ ਕੰਟਰੀਬਿਊਸ਼ਨ ਹੈ?
ਹੂੰ
ਇੱਕ ਦਿਨ ਵੀ ਤੁਸੀਂ ਇਹਨਾਂ ਨੂੰ ਕਿਤੇ ਲੋਕਾਂ ਦੀ ਸੇਵਾ ਦੇ ਵਿੱਚ ਜਾਂ ਲੋਕਾਂ ਦੀ ਬਾਂਹ ਫੜਦੇ ਨਹੀਂ ਦੇਖਿਆ ਹੋਣਾ। ਸ਼੍ਰੋਮਣੀ ਅਕਾਲੀ ਦਲ ਗੁਰੂ ਦੀ ਗੋਲਕ ਦਾ ਇੱਕ ਵੀ ਪੈਸਾ ਨਹੀਂ ਵੰਡ ਰਿਹਾ, ਆਪਦੇ ਨਿੱਜੀ ਸਰੋਤਾਂ ਤੋਂ ਵੰਡ ਰਿਹਾ।
ਹੂੰ ਹੂੰ
ਇਹ ਪ੍ਰੂਵ ਕਰਨ, ਇਹ ਕਹਿਣ, ਇਹ ਦੱਸਣ ਵੀ ਜੇ ਮੰਨ ਲਓ ਜਿੱਥੇ ਅਸੀਂ ਦੋ ਲੱਖ ਰੁਪਈਆ ਫੜਾਇਆ, ਹੁਣ ਇਹ ਪ੍ਰੂਵ ਕਰਕੇ ਦਿਖਾਣ ਵੀ ਇਹ ਦੋ ਲੱਖ ਰੁਪਈਆ ਉਦਣ ਅਸੀਂ ਕਿੱਥੋਂ ਲਿਆਂਦਾ ਤੇ ਵੰਡਿਆ, ਸਾਡੇ ਤਾਂ ਆਪਦੇ ਨਿੱਜੀ ਖਾਤਿਆਂ 'ਚੋਂ ਹੈ।
ਹੂੰ ਮਨਮਾਨੀ ਨਹੀਂ ਕਰ ਰਹੇ ਬਾਦਲ ਸਾਹਿਬ?
ਮੈਂ ਗਿਆਨੀ ਹਰਪ੍ਰੀਤ ਜੀ ਨੂੰ ਚੈਲੰਜ ਕਰਦਾ, ਇਹਨਾਂ ਦੇ ਸਾਰੇ ਲੁੰਗ ਲਾਣਾ ਜਿੰਨਾ ਚੁੱਲ੍ਹਾ ਦਲ ਤੁਰਿਆ ਫਿਰਦਾ, ਇਹਨਾਂ ਨੂੰ ਚੈਲੰਜ ਕਰਦਾ ਕਿ ਆਓ ਸਾਬਤ ਕਰਕੇ ਦਿਖਾਓ।
ਹੂੰ ਹੂੰ ਹੂੰ
ਹਰ ਇੱਕ ਹਲਕੇ 'ਚ ਐਸੇ ਨਿੰਦਕ ਲੋਕ ਹੁੰਦੇ ਨੇ, ਇਹਨਾਂ ਨੂੰ ਨਜ਼ਰ ਬੱਟੂ ਵੀ ਕਹਿ ਲਓ।
ਹੂੰ
ਜੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਵਾਹ ਵਾਹ ਖੱਟਣੀ ਹੁੰਦੀ ਤਾਂ ਫਿਰ ਅਸੀਂ ਉਹ ਟੈਂਕਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਫਲੈਕਸ ਕਿਉਂ ਲਾਏ ਹੁੰਦੇ ਉੱਥੇ?
ਹੂੰ ਇਹੀ ਉਹ ਕਹਿ ਰਹੇ ਕਿ
ਫਿਰ ਉੱਥੇ ਬਾਦਲ ਸਾਹਿਬ ਦੀ ਫੋਟੋ ਲੱਗੀ ਹੁੰਦੀ। ਹੁਣ ਮਤਲਬ ਜੇ ਕਿਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸੇਵਾ ਚੱਲ ਰਹੀ ਹੈ, ਉੱਥੇ ਜੇ ਕੋਈ ਅਕਾਲੀ ਦਲ ਦਾ ਨੁਮਾਇੰਦਾ ਖੜਾ ਭੱਜਿਆ ਕਰੇ ਦੇਖ ਕੇ। bhagwantman ਇਹ ਨਹੀਂ ਦੱਸ ਰਹੇ ਲੋਕਾਂ ਨੂੰ ਵੀ ਮੈਂ ਬਾਰਾਂ ਹਜ਼ਾਰ ਕਰੋੜ ਦਾ ਘਪਲਾ ਕਰੀ ਬੈਠਾ, ਮੈਂ ਆਪ ਦਾ ਤਾਂ ਬਾਰਾਂ ਹਜ਼ਾਰ ਕਰੋੜ ਰੁਪਈਆ ਖਾ ਗਿਆ।
ਹੂੰ
ਸਰਕਾਰ ਨੇ ਐਲਾਨ ਕੀਤੀਆਂ ਨੇ ਦੋ ਸੌ ਫੌਗਿੰਗ ਮਸ਼ੀਨਾਂ, ਅਕਾਲੀ ਦਲ ਨੇ ਖਰੀਦ ਕੇ ਐਲਾਨ ਕੀਤਾ ਪੰਜ ਸੌ ਪੰਜ ਸੌ ਫੌਗਿੰਗ ਮਸ਼ੀਨ ਅਸੀਂ ਖਰੀਦ ਚੁੱਕੇ ਹਾਂ, ਜਿਹੜੀ ਕਿ ਅਸੀਂ ਹੁਣ ਸਾਰੇ ਪੰਜਾਬ ਦੇ ਵਿੱਚ ਫੌਗਿੰਗ ਸ਼ੁਰੂ ਕਰ ਰਹੇ ਹਾਂ।
ਹੂੰ ਹੂੰ
ਦੱਸੋ ਜੀ ਸ਼੍ਰੋਮਣੀ ਕਮੇਟੀ ਨੇ ਕਦੋਂ ਕਿਹਾ? ਪੰਦਰਾਂ ਹਜ਼ਾਰ ਲੀਟਰ ਦਾ ਤਾਂ ਮੈਂ ਇੱਕ ਬੰਦਾ ਤੁਹਾਨੂੰ ਫੋਨ ਤੇ ਮਿਲਾਤਾ, ਪੰਦਰਾਂ ਹਜ਼ਾਰ ਲੀਟਰ।
ਹੂੰ ਹੂੰ
ਇਹੋ ਜਿਹੇ ਪਤਾ ਨਹੀਂ ਕਿੰਨੇ ਦਾਨੀ ਸੱਜਣ ਬੈਠੇ ਨੇ। ਹਰਪ੍ਰੀਤ ਜੀ ਇੱਕ ਦਿਨ ਗਏ,
ਇਹ ਲੋਕਾਂ ਨੂੰ ਗੁੰਮਰਾਹ ਕਰ ਰਹੇ ਆ ਫਿਰ?
ਹੰਡਰਡ ਪਰਸੈਂਟ ਹੈ ਜੀ।
ਉਹ ਕਹਿ ਦਿੰਦੇ ਕਿ ਤੁਸੀਂ ਕਰ ਰਹੇ ਹੋ।
ਜਦੋਂ ਲਾਉਣਗੇ ਅਸੀਂ ਤਾਂ ਫੀਲਡ, ਸਾਡੇ ਤੇ ਇਹ ਨਹੀਂ ਇਲਜ਼ਾਮ ਹੈ, ਅਕਾਲੀ ਦਲ ਤੇ ਇਹ ਨਹੀਂ ਇਲਜ਼ਾਮ ਵੀ ਅਸੀਂ ਕੁਝ ਕਰ ਨਹੀਂ ਰਹੇ, ਗੱਲਾਂ ਕਰ ਰਹੇ ਹਾਂ।
ਹੂੰ ਹੂੰ
ਅਸੀਂ ਤਾਂ ਕਰ ਰਹੇ ਹਾਂ, ਕਹਿੰਦੇ ਜੀ ਫਲਾਣੀ ਥਾਂ ਤੋਂ ਕਰ ਰਹੇ ਨੇ।
ਹੂੰ
ਇਹ ਤਾਂ ਉਤਰੀ ਨਹੀਂ ਫੀਲਡ ਚ ਹਲੇ ਤੱਕ। ਜਿਹੜੇ ਬੰਦੇ ਨੇ ਐਲਾਨ ਕੀਤਾ ਉਹਨੂੰ ਅੱਜ ਕਹਿ ਦਿਓ ਵੀ ਹੁਣ ਧਰਨਾ ਪ੍ਰਦਰਸ਼ਨ ਲਾਵੇ, ਕੱਲ੍ਹ ਨੂੰ ਵੀ ਸੇਵਾ ਤਾਂ ਕਰਾਂਗੇ ਅਸੀਂ, ਅਸੀਂ ਤਾਂ ਸਵੇਰੇ ਨਿਕਲ ਜਾਣਾ, ਉਹਨੂੰ ਕੋਲ ਲਾਓ ਧਰਨਾ, ਆਓ ਚੈਲੰਜ।
ਹੂੰ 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 ਹੜ੍ਹਾਂ ਦੌਰਾਨ ਸੁਖਬੀਰ ਸਿੰਘ ਬਾਦਲ ਨੋਟਾਂ ਦੀਆਂ ਗੱਡੀਆਂ ਵਰਤਾਉਂਦੇ ਵੰਡਦੇ ਨਜ਼ਰ ਆ ਰਹੇ ਨੇ, ਪਰ ਪੂਰਨ ਸੁਰਜੀਤੀ ਅਕਾਲੀ ਦਲ ਵੱਲੋਂ ਸਵਾਲ ਚੁੱਕੇ ਗਏ, ਜਿਸ ਦੇ ਵਿੱਚ ਬੀਬੀ ਪਰਮਜੀਤ ਕੌਰ ਲਾਂਡਰਾ ਸੀਗੇ। ਅੱਜ ਤਲਵੰਡੀ ਸਾਹਿਬ ਹੋਰਾਂ ਨੇ ਸਵਾਲ ਚੁੱਕੇ ਕਿ ਵੀ ਇਹ ਜਿੰਨਾ ਪੈਸਾ ਸੀਗਾ ਇਹ ਐਸਜੀਪੀਸੀ ਦਾ ਪੈਸਾ ਸੀਗਾ, ਐਸਜੀਪੀਸੀ ਦਾ ਤੇਲ ਸੀਗਾ ਤੇ ਇਹ ਆਪਣਾ ਨਾਮ ਲੈ ਕੇ ਸਿਆਸਤ ਕਰਕੇ ਲੋਕਾਂ ਦੇ ਵਿੱਚ ਵੰਡ ਰਹੇ ਨੇ। ਜੇ ਇੰਨੇ ਹੀ ਲੋਕਾਂ ਦੇ ਨਾਲ ਲਗਾਅ ਸੀਗਾ ਤੇ ਇਹਨਾਂ ਨੂੰ ਆਪਣਾ ਪੈਸਾ ਵੰਡਣਾ ਚਾਹੀਦਾ ਸੀਗਾ, ਆਪਣੇ ਬੈਂਕਾਂ ਚੋਂ ਕਢਾ ਕੇ ਵੰਡਣਾ ਚਾਹੀਦਾ ਸੀਗਾ। ਅਸੀਂ ਇਸ ਇਸ ਉੱਤੇ ਗੱਲਬਾਤ ਕਰਾਂਗੇ। ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਬੁਲਾਰੇ ਅਰਸ਼ਦੀਪ ਕਲੇਰ ਸਾਡੇ ਨਾਲ ਨੇ, ਇਹਨਾਂ ਤੋਂ ਸਮਝਣ ਦੀ ਕੋਸ਼ਿਸ਼ ਕਰਾਂਗੇ ਅਸਲ ਦੇ ਵਿੱਚ ਸੁਖਬੀਰ ਸਿੰਘ ਬਾਦਲ ਵਾਕਈ ਗੋਲਕਾਂ ਦਾ ਪੈਸਾ ਲੋਕਾਂ 'ਚ ਵਰਤਾ ਰਹੇ ਨੇ, ਸੁਖਬੀਰ ਸਿੰਘ ਵਾਕਈ ਜਿਹੜੇ ਨੇ ਡੀਜ਼ਲ ਤੇਲ ਜਿੰਨਾ ਹੈ ਉਹ ਗੋਲਕਾਂ ਦੇ ਥਰੂ ਉੱਥੋਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਸਾਡੇ ਨਾਲ ਨੇ ਕਲੇਰ ਸਾਹਿਬ ਜੀ, ਬਹੁਤ ਬਹੁਤ ਸਵਾਗਤ ਹੈ Auzar Tv ਤੇ।
ਧੰਨਵਾਦ ਜੀ, ਬਹੁਤ ਧੰਨਵਾਦ।
ਜਿਵੇਂ ਸਵਾਲ ਉੱਠੇ ਤੁਹਾਡੇ ਉੱਤੇ, ਪਾਰਟੀ ਦੇ ਉੱਤੇ, ਸੁਖਬੀਰ ਸਿੰਘ ਬਾਦਲ ਹੋਰਾਂ ਦੇ ਉੱਤੇ ਕਿ ਵੀ ਜਿੰਨਾ ਤੇਲ ਪੈਸਾ ਹੈ ਇਹ ਐਸਜੀਪੀਸੀ ਦਾ ਹੈ, ਸੁਖਬੀਰ ਸਿੰਘ ਬਾਦਲ ਹੋਰੀ ਚੋਰ ਹੋਏ ਪਏ ਨੇ, ਗੋਲਕਾਂ ਲੁੱਟ ਰਹੇ ਨੇ, ਜਿਸ ਤਰੀਕੇ ਨਾਲ ਤੁਹਾਡੇ ਵੱਲੋਂ ਉਹਨਾਂ ਵੱਲੋਂ ਸਵਾਲ ਆ ਰਹੇ ਨੇ ਤੁਹਾਡੇ ਉੱਤੇ।
ਦੇਖੋ, ਅੱਜ ਪੰਜਾਬ ਇੱਕ ਬੇਹੱਦ ਮੁਸ਼ਕਲ ਦੌਰ ਦੇ ਵਿੱਚੋਂ ਗੁਜ਼ਰ ਰਿਹਾ। ਮਾਝਾ, ਮਾਲਵਾ, ਦੁਆਬਾ, ਇਹ ਤਿੰਨੇ ਖੇਤਰ ਹੜ੍ਹਾਂ ਦੇ ਪ੍ਰਭਾਵ ਹੇਠ ਨੇ।
ਹੂੰ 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 ਹੂੰ
ਲੋਕਾਂ ਦੇ ਘਰ ਰੁੜ ਗਏ, ਡੰਗਰ ਮਾਲ ਵੱਛਾ, ਜ਼ਮੀਨ, ਮਤਲਬ ਬੁਰੇ ਹਾਲਾਤਾਂ ਦੇ ਵਿੱਚ ਪੰਜਾਬ ਦੇ ਲੋਕ।
ਹੂੰ ਜੀ।
ਪਰ ਬੜਾ ਅਫਸੋਸ ਹੈ ਕਿ ਕੁਝ ਲੋਕ ਇਸ ਆਪਦਾ ਦੇ ਵਿੱਚ ਵੀ ਅਵਸਰ ਲੱਭ ਰਹੇ।
ਹੂੰ
ਇੱਕ ਪਾਸੇ ਤਾਂ ਸੇਵਾ ਚੱਲ ਰਹੀ ਹੈ, ਅੱਜ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਹਰ ਇੱਕ ਜਗ੍ਹਾ ਤੇ ਪਹੁੰਚ ਕਰ ਰਹੇ ਨੇ ਆਪਦੀ ਨਿੱਜੀ ਕਮਾਈ ਚੋਂ।
ਹੂੰ ਹੂੰ
ਦੇਖੋ, ਮੈਂ ਬਹੁਤ ਜ਼ਿੰਮੇਵਾਰੀ ਦੇ ਨਾਲ ਕਹਿ ਰਿਹਾ, ਆਪਦੀ ਨਿੱਜੀ ਕਮਾਈ ਚੋਂ, ਆਪਣੇ ਸਰੋਤਾਂ ਦੇ ਵਿੱਚੋਂ ਜਿੱਥੇ ਜਿੰਨੀ ਮਦਦ ਹੈ, ਜਿੰਨਾ ਗੁਰੂ ਸਾਹਿਬ ਨੇ ਬਲ ਬਖਸ਼ਿਆ, ਲੋਕਾਂ ਦੀ ਉੱਥੇ ਜਾ ਕੇ ਮਦਦ ਕੀਤੀ ਜਾ ਰਹੀ ਹੈ।
ਹੂੰ ਹੂੰ ਜੀ, ਹੂੰ
ਤੇ ਜਿਹੜੇ ਲੋਕ ਸਵਾਲ ਉਠਾ ਰਹੇ ਨੇ, ਇਹਨਾਂ ਦੀ ਆਪਣੀ ਕੀ ਕੰਟਰੀਬਿਊਸ਼ਨ ਹੈ?
ਹੂੰ
ਇੱਕ ਦਿਨ ਵੀ ਤੁਸੀਂ ਇਹਨਾਂ ਨੂੰ ਕਿਤੇ ਲੋਕਾਂ ਦੀ ਸੇਵਾ ਦੇ ਵਿੱਚ ਜਾਂ ਲੋਕਾਂ ਦੀ ਬਾਂਹ ਫੜਦੇ ਨਹੀਂ ਦੇਖਿਆ ਹੋਣਾ।
ਹੂੰ ਹੂੰ
ਹੁਣ ਮੈਂ ਇਹਨਾਂ ਨੂੰ ਅੱਜ ਇੱਕ ਗੱਲ ਤੁਹਾਡੇ ਮਾਧਿਅਮ ਨਾਲ ਪੁੱਛਣੀ ਚਾਹੁੰਦਾ ਕਿ ਕੀ ਸ਼੍ਰੋਮਣੀ ਅਕਾਲੀ ਦਲ ਜਿਹੜੀ ਸੇਵਾ ਕਰ ਰਿਹਾ, ਉਹਨੂੰ ਨਿੰਦ ਕੇ ਇਹਨਾਂ ਨੂੰ ਮਿਲੂਗਾ ਕੀ?
ਹੂੰ ਹੂੰ
ਸ਼੍ਰੋਮਣੀ ਅਕਾਲੀ ਦਲ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਤੁਸੀਂ ਅਲੱਗ ਕਰਕੇ, ਅਗਰ ਇਹ ਕਹਿਣਗੇ ਕਿ ਜੀ ਅਸੀਂ ਇਹਨੂੰ ਅਲੱਗ ਕਰ ਦਈਏ, ਦੋ ਸੰਸਥਾਵਾਂ ਨੂੰ ਅਲੱਗ ਨਹੀਂ ਹੋਣੀਆਂ, ਸੇਵਾ ਆਪੋ ਆਪਣੀ ਦੋਨੋਂ ਕਰ ਰਹੀਆਂ ਨੇ।
ਹੂੰ ਹੂੰ
ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਆਪਣੇ ਨਿੱਜੀ ਸਰੋਤਾਂ ਤੋਂ ਕਰ ਰਹੇ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੋ ਗੁਰੂ ਸਾਹਿਬ ਦੀ ਗੋਲਕ ਹੈ ਉਹ ਲੋਕਾਂ ਦੇ ਲਈ ਉਹ ਅਲੱਗ ਖੋਲ ਰਹੀ ਹੈ।
ਹੂੰ
ਹੁਣ ਇਹ ਗੱਲ ਸ਼ੁਰੂ ਕਿੱਥੋਂ ਹੁੰਦੀ ਹੈ?
ਹੂੰ ਹੂੰ
ਇਹ ਗੱਲ ਸ਼ੁਰੂ ਹੋਈ ਸ਼ਾਇਦ ਉੱਥੇ ਹਲਕਾ ਲਹਿਰੇ ਦੇ ਵਿੱਚ।
ਜੀ।
ਉੱਥੇ ਨਾ ਰਾਤ ਨੂੰ ਇਹਨਾਂ ਨੇ ਇੱਕ ਟੈਂਕਰ ਦੀਆਂ ਫੋਟੋਆਂ ਪਾਤੀਆਂ।
ਹੂੰ
ਇਹ ਕਹਿੰਦੇ ਜੀ ਟੈਂਕਰ ਸ਼੍ਰੋਮਣੀ ਕਮੇਟੀ ਦਾ ਡੀਜ਼ਲ ਵੰਡ ਰਿਹਾ, ਲੋਕਾਂ ਦੀ ਮਦਦ ਕਰ ਰਿਹਾ, ਤੇ ਉੱਥੇ ਸ਼੍ਰੋਮਣੀ ਅਕਾਲੀ ਦਲ ਦਾ ਹਲਕਾ ਇੰਚਾਰਜ ਖੜਾ।
ਹੂੰ ਹੂੰ ਹੂੰ
ਹੁਣ ਮੈਂ ਇਹਨਾਂ ਨੂੰ ਸਿੱਧਾ ਸਵਾਲ ਕਰਦਾ ਕਿ ਮੰਨ ਲਓ ਅਸੀਂ ਸ਼੍ਰੋਮਣੀ ਅਕਾਲੀ ਦਲ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਰਿਸੋਰਸਸ ਵਰਤਣੇ ਹੋਣ, ਤਾਂ ਜਿਹੜਾ ਟੈਂਕਰ ਉੱਥੇ ਖੜਾ ਸੀ, ਟੈਂਕਰ ਤੇ ਤਾਂ ਦੋਨੋਂ ਪਾਸੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬੈਨਰ ਲੱਗੇ ਸੀ।
ਹੂੰ ਹੂੰ
ਜੇ ਸ਼੍ਰੋਮਣੀ ਅਕਾਲੀ ਦਲ ਨੇ ਵਾਹ ਵਾਹ ਖੱਟਣੀ ਹੈ, ਜੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਵਾਹ ਵਾਹ ਖੱਟਣੀ ਹੁੰਦੀ, ਤਾਂ ਫਿਰ ਅਸੀਂ ਉਹ ਟੈਂਕਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਫਲੈਕਸ ਕਿਉਂ ਲਾਏ ਹੁੰਦੇ ਉੱਥੇ?
ਹੂੰ ਹੂੰ ਇਹੀ ਉਹ ਕਹਿ ਰਹੇ ਕਿ ਹੂੰ
ਫਿਰ ਉੱਥੇ ਬਾਦਲ ਸਾਹਿਬ ਦੀ ਫੋਟੋ ਲੱਗੀ ਹੁੰਦੀ। ਹੁਣ ਗੱਲ ਇਹ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਐਲਾਨ ਕਰਕੇ ਲੋਕਾਂ ਦੀ ਮਦਦ ਕਰ ਰਹੀ ਹੈ। ਕੱਲ ਵੀ ਪ੍ਰਧਾਨ ਸਾਹਿਬ ਨੇ ਪ੍ਰੈਸ ਕਾਨਫਰੰਸ ਕੀਤੀ, ਅੱਠ ਲੱਖ ਲੀਟਰ ਡੀਜ਼ਲ ਉਹਨਾਂ ਨੇ ਕਿਹਾ ਕਿ ਅਸੀਂ ਹੜ੍ਹ ਪ੍ਰਭਾਵਿਤ ਖੇਤਰਾਂ 'ਚ ਵੰਡਾਂਗੇ, ਵੀ ਵੰਡਾਂਗੇ। ਹੁਣ ਮਤਲਬ ਜੇ ਕਿਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸੇਵਾ ਚੱਲ ਰਹੀ ਹੈ, ਉੱਥੇ ਜੇ ਕੋਈ ਅਕਾਲੀ ਦਲ ਦਾ ਨੁਮਾਇੰਦਾ ਖੜਾ ਭੱਜਿਆ ਕਰੇ ਦੇਖ ਕੇ, ਗੱਲ ਤਾਂ ਕਿਸੇ ਲੌਜਿਕ ਨਾਲ ਕਰਨ ਨਾ। ਉਹ ਇਹ ਲੋਕਾਂ ਕੋਲੇ ਅੱਜ ਕੁਝ ਹੈ ਨਹੀਂ, ਸਰਕਾਰਾਂ ਨਦਾਰਦ ਹੈ। ਬਾਂਹ ਫੜਨੀ ਸੀ ਸਰਕਾਰਾਂ ਨੇ, ਬਾਂਹ ਫੜਨੀ ਸੀ ਕੇਂਦਰ ਤੇ ਸੂਬਾ ਸਰਕਾਰਾਂ ਨੇ। ਸਰਕਾਰਾਂ ਕਿੱਥੇ ਜਰਦੀਆਂ ਨੇ ਵੀ ਸ਼੍ਰੋਮਣੀ ਅਕਾਲੀ ਦਲ ਲੋਕਾਂ ਦੀ ਸੇਵਾ ਕਰੇ, ਫਿਰ ਇਹੋ ਜਿਹੇ ਲੋਕ ਫੀਲੇ ਦੇ ਤੌਰ ਤੇ ਸਰਕਾਰਾਂ ਅੱਗੇ ਖੜੇ ਕਰਕੇ ਇਹਨਾਂ ਤੋਂ ਸੇਵਾ ਦੇ ਉੱਤੇ ਕਿੰਤੂ ਪਰੰਤੂ ਕਰਾਇਆ ਜਾ ਰਿਹਾ।
ਇਹੀ ਉਹ ਕਹਿ ਰਿਹਾ ਕਿ ਵੀ ਜਿਹੜਾ ਇਹ ਪੈਸਾ ਹੈ, ਇਹ ਤਾਂ ਐਸਜੀਪੀਸੀ ਦਾ, ਇਹ ਉਹਦਾ ਕਲੀਅਰ ਹੋ ਰਿਹਾ। ਕਹਿੰਦੇ ਇਹ ਮਤੇ ਦੇ ਵਿੱਚ ਵੀ ਇਹ ਚੀਜ਼ਾਂ ਆਈਆਂ ਨੇ, ਕਹਿੰਦੇ ਇਹ ਬਸ ਜਾ ਕੇ ਆਪਣਾ ਨਾਮ ਦੇ ਰਿਹਾ ਕਿ ਵੀ ਅਸੀਂ ਵੰਡ ਰਹੇ ਹਾਂ, ਅਸੀਂ ਆਪਦੀ ਜੇਬ ਚੋਂ ਦੇ ਰਹੇ ਹਾਂ। ਕਹਿੰਦੇ ਤੁਹਾਡੇ ਕੋਲ ਕੋਈ ਸਬੂਤ ਹੈਗੇ ਕਿ ਵੀ ਤੁਸੀਂ ਦੇ ਰਹੇ ਹੋ?
ਸ਼੍ਰੋਮਣੀ ਅਕਾਲੀ ਦਲ ਜਿਹੜਾ ਪੈਸਾ ਵੰਡ ਰਿਹਾ, ਉਹ ਮੈਂ ਪਹਿਲਾਂ ਵੀ ਕਹਿ ਚੁੱਕਿਆ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਆਪਦੇ ਨਿੱਜੀ ਬਿਜ਼ਨਸ ਚੋਂ ਵੰਡ ਰਹੇ ਨੇ।
ਕੀ ਸਬੂਤ ਨੇ ਤੁਹਾਡੇ ਕੋਲ? ਉਹ ਕਹਿੰਦੇ ਕਿ ਵੀ ਕਾਗਜ਼ ਸ਼ੋਅ ਕਰੋ।
ਹਰ ਇੱਕ ਦੇਖੋ, ਮੇਰੀ ਮੈਂ ਇੱਕ ਗੱਲ ਦੱਸਾਂ ਜੀ, ਇਹ ਲੋਕਾਂ ਨੇ, ਮੈਂ ਫਿਰ ਕਿੱਥੇ ਆ ਜਾਂਦਾ ਕਿ ਜਿਹੜੇ ਲੋਕਾਂ ਨੇ ਕਰਨਾ ਹੀ ਕੱਖ ਨਹੀਂ, ਉਹਨਾਂ ਨੇ ਤਾਂ ਕਿੰਤੂ ਪਰੰਤੂ ਕਰਨਾ। ਪਰ ਮੈਂ ਇਹਨਾਂ ਨੂੰ ਕਹਿਣਾ ਵੀ ਹਰ ਇੱਕ ਚੀਜ਼ ਦਾ ਸਬੂਤ ਦਿਆਂਗੇ, ਸਮਾਂ ਆ ਲੈਣ ਦਿਓ। ਹਲੇ ਆਪਦਾ ਦਾ ਸਮਾਂ, ਹਲੇ ਲੋਕਾਂ ਤੱਕ ਤੁਸੀਂ ਮਦਦ ਪਹੁੰਚਣ ਦਿਓ। ਅਗਰ ਮੈਂ ਇਹਨਾਂ ਨੇ ਦੋ ਦਿਨ ਪਹਿਲਾਂ ਸਵਾਲ ਕੀਤਾ ਸੀ, ਕਹਿੰਦੇ ਜੀ ਗੱਥੀਆਂ ਲੈ ਕੇ ਕਿਉਂ ਵੰਡ ਰਹੇ ਨੇ? ਮੈਂ ਉਦੋਂ ਵੀ ਕਿਹਾ ਸੀ ਵੀ ਭਾਈ ਜਿੱਥੇ ਬੰਨ ਟੁੱਟ ਗਿਆ, ਜਿੱਥੇ ਨੌਜਵਾਨ ਲਾਈਫ ਜੈਕਟਾਂ ਪਾ ਕੇ ਤੇਜ਼ ਰਫ਼ਤਾਰ ਪਾਣੀ ਦੇ ਵਿੱਚ ਬੰਨ ਲਾ ਰਹੇ ਨੇ, ਉੱਥੇ ਟਰੈਕਟਰ ਦਾ ਡੀਜ਼ਲ ਖਤਮ ਹੋ ਗਿਆ, ਫਿਰ ਉੱਥੇ ਕੀ ਚੈੱਕ ਕੱਟ ਕੇ ਦਿਆ ਕਰੀਏ ਵੀ ਚੈੱਕ ਲੈ ਲੈ, ਪਹਿਲਾਂ ਬੈਂਕ ਜਮ੍ਹਾਂ ਕਰਾ ਲਈ? ਉੱਥੇ ਤਾਂ ਕੈਸ਼ ਦਾ ਕੰਮ ਤਾਂ ਕੈਸ਼ ਨਾਲ ਹੋਊਗਾ ਨਾ। ਹੁਣ ਵੀ ਤੁਹਾਡੇ ਆਉਣ ਤੋਂ ਪਹਿਲਾਂ
ਕਹਿੰਦੇ ਕੈਸ਼ ਆ ਕਿੱਥੋਂ ਰਿਹਾ? ਕਹਿੰਦੇ ਵੀ ਗੋਲਕਾਂ ਦਾ, ਕਹਿੰਦੇ ਪੰਜਾਹ ਪੰਜਾਹ ਦੇ ਨੋਟ, ਸੌ ਸੌ ਦੇ ਨੋਟ, ਕਹਿੰਦੇ ਬੈਂਕ ਤਾਂ ਦਿੰਦਾ ਨਹੀਂ, ਕਹਿੰਦੇ ਇਹ ਉੱਥੋਂ ਗੋਲਕਾਂ 'ਚੋਂ ਹੀ ਆ ਰਿਹਾ ਸਿੱਧਾ, ਤੇ ਸੁਖਬੀਰ ਸਿੰਘ ਬਾਦਲ ਕਹਿੰਦੇ ਆਪਣੇ ਹੱਥਾਂ ਨਾਲ ਆਪਦਾ ਨਾਮ ਲੈ ਕੇ ਦੇ ਰਹੇ ਨੇ। ਕਹਿੰਦੇ
ਸਰਦਾਰ ਸੁਖਬੀਰ ਸਿੰਘ ਬਾਦਲ ਦੀ ਤਾਂ ਟਰਾਂਸਪੋਰਟ ਵੀ ਹੈ, ਟਰਾਂਸਪੋਰਟ 'ਚ ਪੰਜਾਹ ਪੰਜਾਹ ਦੇ ਸੌ ਸੌ ਨੋਟਾਂ ਦੀ ਤਾਂ ਕੋਈ ਕਮੀ ਨਹੀਂ ਹੁੰਦੀ, ਜਿੰਨੇ ਮਰਜ਼ੀ ਲੈ ਲਓ।
ਹੂੰ
ਕਿਸੇ ਵੀ ਟਰਾਂਸਪੋਰਟਰ ਤੋਂ ਤੁਸੀਂ ਪੰਜਾਹ ਸੌ ਦਾ ਨੋਟ ਜਦੋਂ ਮਰਜ਼ੀ ਲੈ ਲਓ, ਉਹਨਾਂ ਕੋਲ ਤਾਂ ਥੱਦੇ ਲੱਗੇ ਪਏ ਨੇ ਪੰਜਾਹ ਪੰਜਾਹ ਦੇ ਸੌ ਸੌ ਦੇ ਨੋਟਾਂ ਦੇ।
ਹੂੰ ਹੂੰ
ਸੋ ਇਹ ਲੋਕਾਂ ਦੀ ਗੱਲਾਂ 'ਚ ਕੋਈ ਲੌਜਿਕ ਹੈ ਨਹੀਂ। ਹੁਣ ਵੀ ਤੁਹਾਡੇ ਸਾਹਮਣੇ ਦੇਖੋ, ਮੈਂ ਉਹ ਗੱਲ ਕਰਦਾ ਹੁੰਨਾ, ਤੁਹਾਡੇ ਸਾਹਮਣੇ ਆਪਾਂ ਮੋਹਾਲੀ ਦੇ ਇੱਕ ਬਿਜ਼ਨਸਮੈਨ ਨੂੰ ਫੋਨ ਲਾਇਆ, ਮੈਂ ਸਪੀਕਰ ਫੋਨ ਤੇ ਜਾਣ ਕੇ ਲਾਇਆ ਸੀ।
ਜੀ ਹੂੰ ਹੂੰ
ਉਹ ਬਿਜ਼ਨਸਮੈਨ ਦਾ ਨਾਂ ਹੈ ਹਰਜਿੰਦਰ ਬਲੌਂਗੀ, ਤੁਸੀਂ ਪਤਾ ਕਰ ਸਕਦੇ ਹੋ, ਮੈਂ ਤੁਹਾਨੂੰ ਨੰਬਰ ਦੇ ਦੂੰਗਾ।
ਜੀ, ਹੂੰ
ਕੱਲੇ ਇੱਕ ਉਸ ਬਿਜ਼ਨਸਮੈਨ ਨੇ ਜਿਹਦੇ ਨਾਲ ਹੁਣ ਆਪਾਂ ਗੱਲ ਕੀਤੀ ਹੈ, ਕੱਲੇ ਨੇ ਪੰਦਰਾਂ ਹਜ਼ਾਰ ਲੀਟਰ ਡੀਜ਼ਲ ਦੀ ਸੇਵਾ ਕੀਤੀ ਹੈ ਇੱਕ ਬੰਦੇ ਨੇ।
ਹੂੰ ਹੂੰ ਹੂੰ
ਇਹੋ ਜਿਹੇ ਬਹੁਤ ਦਾਨੀ ਸੱਜਣ ਜਿਹੜੇ ਸ਼੍ਰੋਮਣੀ ਅਕਾਲੀ ਦਲ ਨਾਲ ਜੁੜੇ ਨੇ, ਉਹ ਬੈਠੇ ਨੇ।
ਹੂੰ
ਸੋ ਇਹ ਲੋਕਾਂ ਨੇ, ਇਹ ਨਿੰਦਕ ਨੇ।
ਹੂੰ
ਮੈਂ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਕੈਡਰ ਨੂੰ ਇਹ ਕਹਿਣਾ ਚਾਹੁੰਦਾ ਕਿ ਤੁਸੀਂ ਆਪਦੀ ਸੇਵਾ ਨਿਰੰਤਰ ਜਾਰੀ ਰੱਖੋ।
ਹੂੰ
ਹਰ ਇੱਕ ਹਲਕੇ 'ਚ ਐਸੇ ਨਿੰਦਕ ਲੋਕ ਹੁੰਦੇ ਨੇ, ਇਹਨਾਂ ਨੂੰ ਨਜ਼ਰ ਬੱਟੂ ਵੀ ਕਹਿ ਲਓ, ਚੰਗੀ ਗੱਲ ਹੈ, ਇਹੋ ਜਿਹੇ ਨਜ਼ਰ ਬੱਟੂ ਹੋਣੇ ਚਾਹੀਦੇ ਨੇ।
ਹੂੰ ਹੂੰ ਹੂੰ
ਸੋ ਇਹਨਾਂ ਨੂੰ ਸੇਵਾ ਤੇ ਨਾਲ ਹੀ ਲੈ ਜੇ ਅਕਾਲੀ ਦਲ ਦਾ ਕੈਡਰ, ਉੱਥੇ ਇਹਨਾਂ ਨੂੰ ਕੁਰਸੀ ਦੇ ਕੇ ਪਾਣੀ ਪੀ ਕੇ ਇਹਨਾਂ ਨੂੰ ਕਹੋ ਜੀ ਆ ਪਾਣੀ ਫੜੋ ਠੰਡਾ ਪਾਣੀ ਪੀ ਪੀ ਅਕਾਲੀ ਦਲ ਦੀ ਸੇਵਾ ਨੂੰ ਕੋਸੋ।
ਹੂੰ ਹੂੰ
ਸ਼੍ਰੋਮਣੀ ਅਕਾਲੀ ਦਲ 'ਚ ਜਿੰਨੀ ਵਿੱਤ ਹੈ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੇ ਵਿੱਚ ਜਿੰਨੀ ਨਿੱਜੀ ਤੌਰ ਤੇ ਵਿੱਤ ਹੈ, ਅਕਾਲੀ ਦਲ ਦੀ ਲੀਡਰਸ਼ਿਪ ਜਿੰਨੀ ਵਿੱਤ ਹੈ, ਪੰਜਾਬ ਦੀ ਸੇਵਾ ਕਰਾਂਗੇ।
ਹੂੰ ਹੂੰ ਹੂੰ
ਪੰਜਾਬ ਦੀ ਖੇਤਰੀ ਪਾਰਟੀਆਂ, ਇਹ ਲੋਕ ਸਾਡਾ ਧਿਆਨ ਨਹੀਂ ਭਟਕਾ ਸਕਦੇ। ਇਹਨਾਂ ਦਾ ਕੰਮ ਹੈ ਚੱਲਦੀ ਸੇਵਾ ਦੇ ਵਿੱਚ ਵਿਘਨ ਪਾ ਕੇ ਧਿਆਨ ਭਟਕਾਉਣਾ।
ਹੂੰ ਹੂੰ
ਸਾਡਾ ਮਕਸਦ ਹੈ ਹਰ ਇੱਕ ਲੋੜਵੰਦ ਤੱਕ ਸੇਵਾ ਪਹੁੰਚਾਉਣਾ।
ਹੂੰ
ਸੋ ਆਪੋ ਆਪਣੇ ਕੰਮ 'ਚ ਲੱਗੇ ਆ, ਅਸੀਂ ਸੇਵਾ ਕਰਨੋਂ ਨਹੀਂ ਹਟਣਾ, ਇਹਨਾਂ ਨੇ ਨਿੰਦਰੋਂ ਨਹੀਂ ਹਟਣਾ। ਪੰਜਾਬ ਦੇਖ ਰਹੇ।
ਹੂੰ ਉਹਨਾਂ ਨੇ ਇੱਕ ਅੱਜ ਪੋਸਟ ਦਿਖਾਈ ਹੈ ਜਿਹਦੇ ਵਿੱਚ ਇੱਕ ਐਸਜੀਪੀਸੀ ਨੇ ਲਿਖਿਆ ਹੋਇਆ ਟੈਕਸਟ ਗ੍ਰਾਫਿਕ ਬਣਾ ਕੇ ਪਾਇਆ ਹੋਇਆ, ਉਹੀ ਕਹਿੰਦੇ ਗ੍ਰਾਫਿਕ ਸੇਮ ਗੱਲਾਂ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਪਾਰਟੀ ਦੇ ਜਿਹੜਾ ਪੇਜ ਹੈ ਸ਼੍ਰੋਮਣੀ ਅਕਾਲੀ ਦਲ ਦਾ ਉੱਥੇ ਪਿਆ ਹੋਇਆ ਕਿ ਵੀ ਅਸੀਂ ਆਹ ਤੇਲ ਦੇਵਾਂਗੇ, ਬੀਜ ਦੇਵਾਂਗੇ, ਇੰਨੇ ਪੈਸੇ ਦੇਵਾਂਗੇ, ਉਹੀ ਸੇਮ ਚੀਜ਼ਾਂ ਕਹਿੰਦੇ ਉੱਥੇ ਨੇ। ਇਹਨਾਂ ਦਾ ਫਿਰ ਕੀ ਹੈ ਜੀ ਆਪਸ ਦੇ ਵਿੱਚ ਮੇਲ, ਜਿਹੜੀਆਂ ਚੀਜ਼ਾਂ ਸੇਮ ਲਿਖੀਆਂ ਹੋਈਆਂ ਨੇ, ਉਨੇ ਪੈਸੇ ਉਨੀਆਂ ਚੀਜ਼ਾਂ?
ਬਿਲਕੁਲ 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 ਸੇਮ ਨਹੀਂ ਹੈਗੀ, ਝੂਠ ਬੋਲਿਆ ਜਾ ਰਿਹਾ। ਸ਼੍ਰੋਮਣੀ ਅਕਾਲੀ ਦਲ ਦੇ ਪੇਜ ਤੇ ਜਿਹੜਾ ਗ੍ਰਾਫਿਕ ਪਿਆ, ਉਹ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੇ ਦਫ਼ਤਰ ਦੇ ਵਿੱਚ ਮੀਟਿੰਗ ਹੋਈ ਹੈ, ਉਹ ਮੀਟਿੰਗ ਦੇ ਵਿੱਚ ਕੁਝ ਫੈਸਲੇ ਲਏ ਗਏ ਸੀ।
ਹੂੰ ਹੂੰ ਹੂੰ
ਦੇਖੋ, ਪਹਿਲਾਂ ਅਸੀਂ ਲੋਕਾਂ ਨੂੰ ਫੌਰੀ ਮਦਦ ਪਹੁੰਚਾਉਣਾ, ਅਸੀਂ ਆਪੋਜੀਸ਼ਨ ਪਾਰਟੀ ਹਾਂ, ਅਸੀਂ ਸਰਕਾਰ ਤਾਂ ਹੈ ਨਹੀਂ।
ਹੂੰ ਹੂੰ ਜੀ।
ਆਪੋਜੀਸ਼ਨ ਪਾਰਟੀ ਕੋਲੇ ਅਸੀਂ ਲਿਮਿਟਿਡ ਰਿਸੋਰਸਸ ਨਾਲ ਮਦਦ ਕਰ ਸਕਦੇ ਹਾਂ।
ਹੂੰ
ਹੁਣ ਜਿਹੜਾ ਪੁਨਰ ਵਸੇਬਾ, ਉਹ ਤਾਂ ਇਹਦੇ ਨੇ ਆਪਣਾ ਕੀ ਕਹਿੰਦੇ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕਰਨਾ ਸੀ।
ਹੂੰ ਜੀ।
ਇਹਨਾਂ ਨੇ ਬਾਰਾਂ ਹਜ਼ਾਰ ਕਰੋੜ ਆਪਦਾ ਦਾ ਜੋ ਪ੍ਰਧਾਨ ਮੰਤਰੀ ਕਹਿ ਰਹੇ ਨੇ, ਜੋ ਕੈਗ ਦੀ ਰਿਪੋਰਟ ਕਹਿ ਰਹੀ ਹੈ, ਉਹਦੇ ਨਾਲ ਹੋਣਾ ਸੀ, ਉਹ ਇਹ ਖਾ ਗਏ।
ਹੂੰ ਹੂੰ
ਅਸੀਂ ਕੀ ਕਰ ਸਕਦੇ ਹਾਂ? ਅਸੀਂ ਐਲਾਨ ਕੀਤਾ ਸੀ ਪੰਜ ਸੌ ਟਰੱਕ ਚਾਰੇ ਦਾ।
ਜੀ।
ਦੱਸੋ ਜੀ, ਸ਼੍ਰੋਮਣੀ ਕਮੇਟੀ ਨੇ ਕਦੋਂ ਪੰਜ ਸੌ ਟਰੱਕ ਚਾਰੇ ਦੀ ਪੋਸਟ ਪਾਈ ਹੈ?
ਹੂੰ
ਅਸੀਂ ਪੰਜ ਸੌ ਟਰੱਕ ਮੱਕੀ ਦੇ ਅਚਾਰ ਦਾ, ਦੱਸੋ ਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਦੋਂ ਐਲਾਨ ਕੀਤਾ?
ਹੂੰ ਹੂੰ
ਅਸੀਂ ਸੌ ਮੈਡੀਕਲ ਟੀਮਾਂ ਦਾ ਜਿਹੜਾ ਐਲਾਨ ਕੀਤਾ, ਅਸੀਂ ਐਲਾਨ ਕਰਨ ਲੱਗੇ ਕਿਹਾ ਸੀ ਵੀ ਇਹ ਗੁਰੂ ਰਾਮਦਾਸ ਮੈਡੀਕਲ ਕਾਲਜ ਦੀਆਂ ਟੀਮਾਂ ਨੇ।
ਜੀ। ਹੂੰ
ਅਸੀਂ ਸ਼੍ਰੋਮਣੀ ਕਮੇਟੀ ਦਾ ਧੰਨਵਾਦ ਕੀਤਾ ਸੀ ਐਲਾਨ ਦੇ ਸਮੇਂ ਕਿ ਇਹ ਜਿਹੜੀਆਂ ਸੌ ਟੀਮਾਂ ਨੇ, ਇਹ ਗੁਰੂ ਰਾਮਦਾਸ ਮੈਡੀਕਲ ਕਾਲਜ ਦੀਆਂ, ਜਿਨ੍ਹਾਂ 'ਚ ਇੱਕ ਸੀਨੀਅਰ ਡਾਕਟਰ ਤੇ ਨਾਲ ਨਰਸਿੰਗ ਸਟਾਫ ਹੋਏਗਾ।
ਹੂੰ ਜੀ। ਹੂੰ
ਪੱਚੀ ਵੈਟਰਨਰੀ ਟੀਮਾਂ ਦਾ ਅਸੀਂ ਐਲਾਨ ਕੀਤਾ, ਉਹ ਅਲੱਗ ਜਿਹੜੇ ਹਸਪਤਾਲ ਉਹਨਾਂ ਤੋਂ ਕੀਤਾ ਸੀ।
ਹੂੰ
ਉਹ 'ਚ ਕਿਹਾ ਸੀ ਕਿ ਜਿੰਨਾ ਹੁਣ ਪਸ਼ੂਆਂ ਦੇ ਵਿੱਚ ਬਿਮਾਰੀ ਪੈ ਰਹੀ ਉਹਦੇ ਲਈ ਚਾਹੀਦੀਆਂ ਨੇ।
ਜੀ।
ਸਰਕਾਰ ਨੇ ਐਲਾਨ ਕੀਤੀਆਂ ਨੇ ਦੋ ਸੌ ਫੌਗਿੰਗ ਮਸ਼ੀਨਾਂ।
ਹੂੰ
ਅਕਾਲੀ ਦਲ ਨੇ ਖਰੀਦ ਕੇ ਐਲਾਨ ਕੀਤਾ ਪੰਜ ਸੌ ਪੰਜ ਸੌ ਫੌਗਿੰਗ ਮਸ਼ੀਨ ਅਸੀਂ ਖਰੀਦ ਚੁੱਕੇ ਹਾਂ, ਜਿਹੜੀ ਕਿ ਅਸੀਂ ਹੁਣ ਸਾਰੇ ਪੰਜਾਬ ਦੇ ਵਿੱਚ ਫੌਗਿੰਗ ਸ਼ੁਰੂ ਕਰ ਰਹੇ ਹਾਂ।
ਹੂੰ
ਦੱਸੋ ਜੀ ਸ਼੍ਰੋਮਣੀ ਕਮੇਟੀ ਨੇ ਕਦੋਂ ਕਿਹਾ?
ਹੂੰ
ਫਿਰ ਅਕਾਲੀ ਦਲ ਦਾ ਐਲਾਨ ਸੀ ਤੀਹ ਹਜ਼ਾਰ ਕੁਆਂਟਲ ਕਣਕ ਦੇਣ ਦਾ, ਜਿਹੜੀ ਅਸੀਂ ਅਕਾਲੀ ਦਲ ਦੇ ਹਲਕਾ ਇੰਚਾਰਜਾਂ ਨੂੰ, ਲੀਡਰਾਂ ਨੂੰ ਕਿਹਾ ਕਿ ਪਿੰਡਾਂ ਚੋਂ ਇਕੱਠੀ ਕਰੋ, ਹੜ੍ਹ ਪ੍ਰਭਾਵਿਤ ਏਰੀਏ 'ਚ ਦੇਣੀ ਹੈ।
ਹੂੰ ਹੂੰ ਹੂੰ
ਹੁਣ ਜਿਹੜੇ ਐਲਾਨ ਨੂੰ ਇਹ ਪੋਸਟ ਨੂੰ ਕਹਿੰਦੇ ਨੇ, ਉਹ ਸੀ ਸ਼੍ਰੋਮਣੀ ਅਕਾਲੀ ਦਲ ਨੇ ਬੀ ਦਾ ਐਲਾਨ ਕੀਤਾ ਸੀ ਕਿ ਅਸੀਂ ਬੀ ਪਹੁੰਚਾਵਾਂਗੇ ਸਰਟੀਫਾਈਡ, ਉਹ ਸ਼੍ਰੋਮਣੀ ਕਮੇਟੀ ਦਾ ਵੀ ਐਲਾਨ ਹੈ ਕਿ ਬੀ ਪਹੁੰਚਾਵਾਂਗੇ।
ਜੀ। ਹੂੰ ਜੀ। ਹੂੰ ਹੂੰ
ਸੋ ਇਹਨਾਂ ਨੂੰ ਸਮਝ ਨਹੀਂ ਆ ਰਿਹਾ। ਦਰਅਸਲ ਦੇ ਵਿੱਚ ਇਹ ਸਰਕਾਰਾਂ ਦੇ ਇਸ਼ਾਰੇ ਤੇ ਸ਼੍ਰੋਮਣੀ ਅਕਾਲੀ ਦਲ ਜੋ ਲੋਕਾਂ ਦੇ ਵਿੱਚ ਹੈ, ਸ਼੍ਰੋਮਣੀ ਅਕਾਲੀ ਦਲ ਜਿਹਨੇ ਆਪਦਾ ਦੇ ਵਿੱਚ, ਕਿਉਂਕਿ ਅਸੀਂ ਖੇਤਰੀ ਪਾਰਟੀ ਹਾਂ, ਅਸੀਂ ਸਮਝਦੇ ਹਾਂ ਪੰਜਾਬ ਦਾ ਦਰਦ।
ਹੂੰ ਹੂੰ
ਪੰਜਾਬ ਦੀ ਇੱਕ ਬਹੁਤ ਵੱਡੀ ਕੰਟਰੀਬਿਊਸ਼ਨ ਹੈ ਦੇਸ਼ ਦੇ ਲਈ, ਬਹੁਤ ਵੱਡੀ।
ਜੀ। ਹੂੰ
ਸੰਤਾਲੀ ਦੇਸ਼ ਨੂੰ ਆਜ਼ਾਦੀ ਮਿਲੀ, ਪੰਜਾਬ ਨੇ ਪਿੰਡੇ ਤੇ ਹੰਡਾਈ।
ਹੂੰ
ਦੋ ਜੰਗਾਂ ਪੰਜਾਬ ਨੇ ਪਿੰਡੇ ਤੇ ਹੰਡਾ ਲਈਆਂ।
ਹੂੰ
ਉਸ ਤੋਂ ਬਾਅਦ ਗ੍ਰੀਨ ਰੈਵੋਲੂਸ਼ਨ, ਪੰਜਾਬ ਨੇ ਆਪਣਾ ਢਿੱਡ ਪਾੜ ਕੇ ਦੇਸ਼ ਦਾ ਅੰਨ ਦਾ ਭੰਡਾਰ ਭਰਿਆ।
ਹੂੰ
ਸੋ ਪੰਜਾਬ ਦੀ ਕੰਟਰੀਬਿਊਸ਼ਨ ਬਹੁਤ ਵੱਡੀ ਹੈ।
ਹੂੰ
ਪੰਜਾਬ ਹਮੇਸ਼ਾ ਦੇਸ਼ 'ਚ ਵਿਪਤਾ ਦੇ ਟਾਈਮ ਤੇ, ਦੇਸ਼ 'ਚ ਕਿਤੇ ਵਿਪਤਾ ਵੀ ਪੰਜਾਬੀ ਮੂਹਰੇ ਖੜੇ ਨੇ।
ਬਿਲਕੁਲ।
ਅੱਜ ਪੰਜਾਬ ਤੇ ਵਿਪਤਾ, ਸਰਕਾਰਾਂ ਵੀ ਭੱਜ ਗਈਆਂ, ਸਰਕਾਰਾਂ ਦੀ ਵੀ ਬੇਰੁਖੀ ਹੈ, ਤੇ ਹੁਣ ਜਿਹੜੇ ਜੇ ਅਕਾਲੀ ਦਲ ਖੜਾ ਪੰਜਾਬ ਦੇ ਨਾਲ, ਤਾਂ ਇਹ ਸਰਕਾਰਾਂ ਦੇ ਇਸ਼ਾਰੇ ਤੇ ਉਹ ਸੇਵਾ ਦੇ ਵਿੱਚ ਵਿਘਨ ਪਾ ਰਹੇ ਨੇ।
ਹੂੰ ਹੂੰ ਹੂੰ
ਮੈਂ ਇਹਨਾਂ ਨੂੰ ਕਹਿਣਾ ਕਿ ਜਿਵੇਂ ਮਰਜ਼ੀ ਜਾ ਰਹੀ।
ਹੂੰ ਕਿਹੜੀ ਸਰਕਾਰ ਦੇ ਇਸ਼ਾਰੇ ਤੇ ਨਹੀਂ?
ਇਹ ਤੁਸੀਂ ਇੱਕ ਗੱਲ ਦੇਖੋ, ਕਮਾਲ ਦੀ ਗੱਲ ਦੇਖੋ ਕਿ ਚੀਫ ਮਿਨਿਸਟਰ ਸਾਹਿਬ ਕੀ ਕਹਿ ਰਹੇ? ਕਹਿੰਦੇ ਜੀ ਗਿਆਨੀ ਹਰਪ੍ਰੀਤ ਜੀ ਨੇ ਇਹ ਗੱਲ ਕਹੀ। ਮੰਨ ਲਓ ਜੋ ਗਿਆਨੀ ਹਰਪ੍ਰੀਤ ਜੀ ਤੇ ਉਹਨਾਂ ਦਾ ਚੁੱਲ੍ਹਾ ਦਲ ਕਹਿ ਰਿਹਾ, ਉਹਨੂੰ ਚੀਫ ਮਿਨਿਸਟਰ ਸਾਹਿਬ ਬੈਕਿੰਗ ਕਰਨ ਵਾਪਸ ਆ ਰਹੇ ਨੇ।
ਹੂੰ ਹੂੰ
bhagwantman ਇਹ ਨਹੀਂ ਦੱਸ ਰਹੇ ਲੋਕਾਂ ਨੂੰ ਵੀ ਮੈਂ ਬਾਰਾਂ ਹਜ਼ਾਰ ਕਰੋੜ ਦਾ ਘਪਲਾ ਕਰੀ ਬੈਠਾ, ਮੈਂ ਆਪ ਦਾ ਦਾ ਬਾਰਾਂ ਹਜ਼ਾਰ ਕਰੋੜ ਰੁਪਈਆ ਖਾ ਗਿਆ।
ਹੂੰ ਹੂੰ
ਦੱਸੋ ਜੀ, ਅੱਜ ਪੰਜਾਬ ਸਰਕਾਰ ਕਿਤੇ ਹੈਗੀ ਹੈ ਕੋਈ ਮੈਡੀਕਲ ਟੀਮ ਕਿਤੇ ਕਿਸੇ ਬੰਨ ਤੇ ਕਿਤੇ ਇੱਕ ਮਦਦ ਪੰਜਾਬ ਸਰਕਾਰ ਦੀ ਹੈ?
ਹੂੰ ਹੂੰ ਹੂੰ
ਕਿਉਂਕਿ ਅਕਾਲੀ ਦਲ ਕਰ ਰਿਹਾ, ਅਕਾਲੀ ਦਲ ਦੀ ਸੇਵਾ ਨੂੰ ਬਦਨਾਮ ਕਰਨਾ। ਪਰ ਪੰਜਾਬ ਨਾ ਇਹ ਗੱਲਾਂ ਨੂੰ ਬਹੁਤ ਚੰਗੇ ਤਰੀਕੇ ਸਮਝਦਾ, ਪੰਜਾਬ ਦੇ ਲੋਕ ਸਮਝਦੇ ਨੇ।
ਹੂੰ ਹੂੰ
ਸੋ ਮੈਨੂੰ ਨਹੀਂ ਲੱਗਦਾ ਕਿ ਇਹ ਜਿਹੜੀਆਂ ਗੱਲਾਂ ਕਰ ਰਹੇ ਨੇ ਸਮਾਂ ਦੀ ਇਹ ਹਾਸੀ ਦੇ ਪਾਤਰ ਬਣ ਰਹੇ ਨੇ ਔਰ ਲੋਕਾਂ 'ਚ ਇੱਕ ਰੋਸ ਹੈ ਵੀ ਚਲਦੀ ਸੇਵਾ ਦੇ ਉੱਤੇ ਐਸੇ ਕਿੰਤੂ ਪਰੰਤੂ ਕਿੰਤੂ ਪਰੰਤੂ ਕਰਨਾ, ਤਿੰਨ ਮਹੀਨੇ ਠਹਿਰ ਕੇ ਕਰ ਲੈਣ, ਅਸੀਂ ਕਿਤੇ ਭੱਜ ਚੱਲੇ।
ਹੂੰ ਹੂੰ
ਮੈਂ ਤੁਹਾਨੂੰ ਇੱਕ ਬਹੁਤ ਸਪਸ਼ਟ ਕਹਿਣਾ ਜੀ, ਸੇਵਾ ਹੋ ਲੈਣ ਦਿਓ, ਲੋਕਾਂ ਤੱਕ ਪਹੁੰਚ ਲੈਣ ਦਿਓ, ਲੋਕਾਂ ਨੂੰ ਬਚਾ ਲਈਏ, ਲੋਕਾਂ ਨੂੰ ਇਸ ਸਥਿਤੀ ਚੋਂ ਬਾਹਰ ਕੱਢ ਲਈਏ।
ਜੀ, ਹੂੰ ਹੂੰ
ਸ਼੍ਰੋਮਣੀ ਅਕਾਲੀ ਦਲ ਉਰੀ ਬੈਠਾ, ਇਹ ਵੀ ਉਰੀ ਨੇ, ਕਰ ਲਿਓ ਜਿਹੜਾ ਕਿੰਤੂ ਪਰੰਤੂ ਕਰਨਾ, ਲੋਕਾਂ ਤੱਕ ਸੇਵਾ ਕਿਉਂ ਨਹੀਂ ਪਹੁੰਚਣ ਦਿੰਦੇ?
ਹੂੰ ਉਹ ਤਾਂ ਕਹਿ ਰਹੇ ਨੇ, ਕਹਿੰਦੇ ਗੁਰੂ ਗੁਰੂ ਦੀ ਗੋਲਕ ਹੈ, ਗਰੀਬ ਦਾ ਮੂੰਹ ਹੁੰਦਾ। ਕਹਿੰਦੇ ਇੱਥੇ ਮਨਮਾਨੀ ਵੀ ਬਾਦਲ ਦੀ ਚੱਲ ਰਹੀ ਹੈ, ਸੁਖਬੀਰ ਸਿੰਘ ਬਾਦਲ ਦੀ, ਤੇ ਪੈਸਾ ਵੀ ਉਹ ਆਪ ਵਰਤਾ ਰਹੇ ਨੇ। ਕਹਿੰਦੇ ਉਹਨਾਂ ਦੀ ਮਨਮਾਨੀ ਹੇਠ ਸਾਰਾ ਕੁਝ ਹੋ ਰਿਹਾ। ਕਹਿੰਦੇ ਜਿੰਨੇ ਵਰਕਰ ਨੇ ਉਹਨਾਂ ਦੇ ਨੀਚੇ ਗੱਲਾਂ ਕਰ ਰਹੇ ਨੇ, ਉਹ ਉਹਨਾਂ ਦੇ ਹੱਕ 'ਚ ਬੋਲਦੇ ਆ ਕਹਿੰਦੇ।
ਦੇਖੋ ਮੈਂ ਨਾ ਜੀ, ਮੈਂ ਫਿਰ ਦੁਬਾਰਾ ਕਿਹਾ ਕਿ ਅਸੀਂ ਕਰ ਰਹੇ ਹਾਂ ਸੇਵਾ ਆਪਦੇ ਨਿੱਜੀ ਸਰੋਤਾਂ ਤੋਂ ਕਰ ਰਿਹਾ, ਮੈਂ ਚੈਲੰਜ ਕਰਦਾ, ਮੈਂ ਗਿਆਨੀ ਹਰਪ੍ਰੀਤ ਮੈਂ ਗਿਆਨੀ ਹਰਪ੍ਰੀਤ ਜੀ ਨੂੰ ਚੈਲੰਜ ਕਰਦਾ, ਇਹਨਾਂ ਦੇ ਸਾਰੇ ਲੁੰਗ ਲਾਣਾ ਜਿੰਨਾ ਚੁੱਲ੍ਹਾ ਦਲ ਤੁਰਿਆ ਫਿਰਦਾ, ਇਹਨਾਂ ਨੂੰ ਚੈਲੰਜ ਕਰਦਾ ਕਿ ਆਓ ਸਾਬਤ ਕਰਕੇ ਦਿਖਾਓ ਕਿ ਜਿਹੜੀ ਅਕਾਲੀ ਦਲ ਦੀ ਸੇਵਾ
ਹੂੰ ਹੂੰ ਮਨਮਾਨੀ ਨਹੀਂ ਕਰਦੇ ਬਾਦਲ ਸਾਹਿਬ? ਹੂੰ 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 ਜਿਹੜੀ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ ਪਹਿਲੇ ਦਿਨ ਬੀਬੀ ਪਰਮਜੀਤ ਕੌਰ ਲਾਂਡਰਾ ਨੇ ਕੀਤੀ ਹੈ, ਅੱਜ ਤਲਵੰਡੀ ਸਾਹਿਬ ਨੇ ਕੀਤਾ, ਉਹ ਚੋਂ ਕਈ ਚੀਜ਼ਾਂ ਉਹਨਾਂ ਨੇ ਕਾਗਜ਼ ਦਿਖਾਤੇ, ਕਹਿੰਦੇ ਇਹ ਤਾਂ ਕਹਿੰਦੇ ਮਤੇ ਪੈ ਚੁੱਕੇ ਸੀਗੇ, ਕਈ ਕਈ ਚੀਜ਼ਾਂ ਉਹਨਾਂ 'ਚ।
ਤਲਵੰਡੀ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਆਪਣੀ ਸੇਵਾ, ਉਹ ਤਾਂ ਐਲਾਨ ਕਰਕੇ ਹੋਈ ਹੈ। ਮੈਂ ਤਾਂ ਕਿਹਾ ਕਿ ਉਹਨਾਂ ਨੇ ਤਾਂ ਪਰਸੋਂ ਐਲਾਨ ਕੀਤਾ, ਸਾਢੇ ਅੱਠ ਲੱਖ ਡੀਜ਼ਲ ਦਾ ਐਲਾਨ ਹੋਇਆ।
ਹੂੰ ਹੂੰ ਹੂੰ
ਉਹ ਚੋਰੀ ਛੁਪੇ ਨਹੀਂ ਕਰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਹੜੇ ਮਤੇ ਚੱਕੀ ਫਿਰਦੇ ਨੇ।
ਹੂੰ
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨੇ ਜੇ ਪ੍ਰੈਸ ਕਾਨਫਰੰਸ ਕੀਤੀ ਹੈ ਤਾਂ ਪਹਿਲਾਂ ਆਪਦੀ ਸੰਸਥਾ ਦੇ ਵਿੱਚ ਸਲਾਹ ਕਰਕੇ ਕੀਤੀ ਹੋਣੀ ਕਿ ਕੌਣ ਕਿੱਥੋਂ ਕਿੰਨਾ ਕੁਝ ਅਰੇਂਜ ਕਰੂਗਾ, ਉਸ ਤੋਂ ਬਾਅਦ ਹੀ ਸਾਢੇ ਅੱਠ ਲੱਖ ਲੀਟਰ ਦੀ ਫਿਗਰ ਆਈ ਹੋਣੀ।
ਹੂੰ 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 ਹੂੰ
ਸੋ ਉਹਨਾਂ ਦੀਆਂ ਫਿਗਰਾਂ ਨੂੰ ਚੱਕ ਕੇ ਅਕਾਲੀ ਦਲ ਕੋਲੇ ਮੈਂ ਬੰਦੇ ਖੜੇ ਕਰ ਸਕਦਾ, ਜਿੱਦਾਂ ਮੈਂ ਹੁਣ ਤੁਹਾਡੇ ਸਾਹਮਣੇ ਕਿਹਾ ਕਿ ਪੰਦਰਾਂ ਹਜ਼ਾਰ ਲੀਟਰ ਦਾ ਤਾਂ ਮੈਂ ਇੱਕ ਬੰਦਾ ਤੁਹਾਨੂੰ ਫੋਨ ਤੇ ਮਿਲਾਤਾ, ਪੰਦਰਾਂ ਹਜ਼ਾਰ ਲੀਟਰ, ਇਹ ਜੇ ਪਤਾ ਨਹੀਂ ਕਿੰਨੇ ਦਾਨੀ ਸੱਜਣ ਬੈਠੇ ਨੇ।
ਹੂੰ ਹੂੰ ਹੂੰ
ਹੁਣ ਮੈਂ ਚਾਰ ਦਿਨ ਪਹਿਲਾਂ ਜ਼ਿਲ੍ਹਾ ਪਟਿਆਲੇ ਦਾ ਚੱਕਰ ਲਾ ਕੇ ਆਇਆ, ਉੱਥੇ ਘੱਟੋ ਘੱਟ ਨਹੀਂ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਅਸੀਂ ਪ੍ਰਧਾਨ ਸਾਹਿਬ ਦੇ ਕਹਿਣ ਤੇ, ਸਰਦਾਰ suukhbirsinghbadal ਦੇ ਕਹਿਣ ਤੇ ਤਕਰੀਬਨ ਪੰਜ ਲੱਖ ਦੀ ਰਸਦ ਦੇ ਕੇ ਆਏ ਹਾਂ।
ਹੂੰ ਹੂੰ ਜੀ
ਤਾਂ ਫਿਰ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਦਿੱਤੀ, ਸਾਡੇ ਕੋਲ ਤਾਂ ਆਪਦੇ ਅਕਾਊਂਟ ਪਏ ਨੇ, ਆਓ ਕਰੋ ਗੱਲ ਸਾਡੇ ਨਾਲ।
ਹੂੰ ਹੂੰ ਹੂੰ
ਸੋ ਇਹ ਜਿਹੜੇ ਲੋਕ ਗੱਲਾਂ ਕਰ ਰਹੇ ਨੇ, ਮੈਂ ਇਹਨਾਂ ਨੂੰ ਬੇਨਤੀ ਕਰਦਾ ਕਿ ਸੇਵਾ ਦੇ ਵਿੱਚ ਜੋ ਤੁਸੀਂ ਅੱਜ ਕਰ ਰਹੇ ਹੋ, ਤੁਹਾਨੂੰ ਪੰਜਾਬ ਦੇ ਲੋਕ ਦੇਖ ਰਹੇ ਨੇ ਔਰ ਲੋਕਾਂ ਨੇ ਤੁਹਾਨੂੰ ਮਾਫ ਨਹੀਂ ਕਰਨਾ ਕਿ ਤੁਸੀਂ ਕੀਤਾ ਕੁਛ ਨਹੀਂ, ਮਤਲਬ ਕੰਟਰੀਬਿਊਸ਼ਨ ਤੁਹਾਡੀ ਜ਼ੀਰੋ।
ਹੂੰ ਹੂੰ ਉਹ ਕਹਿੰਦੇ ਕਿ ਵੀ ਰੱਖੜਾ ਸਾਹਿਬ ਹੋਰਾਂ ਨੇ, ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਵੀ ਪੰਜ ਪੰਜ ਸੌ ਦੀਆਂ ਦੱਤੀਆਂ ਫੜਾ ਦਿੱਤੀਆਂ ਕਹਿੰਦੇ, ਤਾਂ ਇੱਧਰ ਤਾਂ ਰੱਖੜਾ ਸਾਹਿਬ ਹੋਰਾਂ ਨੇ ਦਸ ਕਰੋੜ ਦੇ ਨੇੜੇ ਤੇੜੇ ਕਹਿੰਦੇ ਤਿੰਨਾਂ ਭਰਾਵਾਂ ਨੇ ਵੰਡਣਾ ਕਹਿੰਦੇ ਲੋਕਾਂ 'ਚ।
ਕਿੱਥੇ ਵੰਡੋ ਨਾ ਜੀ, ਲੋੜ ਤਾਂ ਅੱਜ ਹੈ, ਕਿੱਥੇ ਹੈ, ਕਿੱਥੇ ਹੈ ਜੀ?
ਕਹਿੰਦੇ ਐਲਾਨ ਕਰਤਾ ਕਹਿੰਦੇ।
ਦੱਸੋ ਮੈਨੂੰ, ਇੱਕ ਬੰਦਾ ਦਿਖਾ ਦਿਓ ਜਿਹਦੇ ਕੋਲੇ ਦਸ ਕਰੋੜ ਇਹਨਾਂ ਨੇ ਕਿਹਾ ਹੋਵੇ ਪਹੁੰਚ ਗਿਆ ਜੀ।
ਹੂੰ ਹੂੰ
ਗੱਲਾਂ ਨਾਲ ਨਹੀਂ ਨਾ ਪਹੁੰਚਣਾ ਜੀ, ਫੀਲਡ ਤੇ ਉਤਰਨਾ ਪੈਣਾ।
ਹੂੰ ਇਹ ਲੋਕਾਂ ਨੂੰ ਗੁੰਮਰਾਹ ਕਰ ਰਹੇ ਆ ਫਿਰ।
ਹਰਪ੍ਰੀਤ ਜੀ ਇੱਕ ਦਿਨ ਗਏ, ਹੰਡਰਡ ਪਰਸੈਂਟ ਹੈ ਜੀ।
ਉਹ ਕਹਿ ਦਿੰਦੇ ਕਿ ਤੁਸੀਂ ਕਰ ਰਹੇ ਹੋ।
ਜਦੋਂ ਲਾਉਣਗੇ, ਅਸੀਂ ਤਾਂ ਫੀਲਡ, ਸਾਡੇ ਤੇ ਇਹ ਨਹੀਂ ਇਲਜ਼ਾਮ ਹੈ, ਅਕਾਲੀ ਦਲ ਤੇ ਇਹ ਨਹੀਂ ਇਲਜ਼ਾਮ ਵੀ ਅਸੀਂ ਕੁਝ ਕਰ ਨਹੀਂ ਰਹੇ, ਗੱਲਾਂ ਕਰ ਰਹੇ ਹਾਂ।
ਹੂੰ ਹੂੰ
ਅਸੀਂ ਤਾਂ ਕਰ ਰਹੇ ਹਾਂ, ਕਹਿੰਦੇ ਜੀ ਫਲਾਣੀ ਥਾਂ ਤੋਂ ਕਰ ਰਹੇ ਨੇ।
ਹੂੰ
ਇਹ ਤਾਂ ਉਤਰੀ ਨਹੀਂ ਫੀਲਡ ਚ ਹਲੇ ਤੱਕ।
ਹੂੰ
ਘਰੇ ਬਹਿ ਕੇ ਨੁਕਤਾਚੀਨੀ ਕਰਕੇ।
ਹੂੰ
ਮੈਨੂੰ ਐਂ ਦੱਸੋ ਜੀ, ਇਹ ਸਾਰੇ ਬੰਦੇ, ਗਿਆਨੀ ਹਰਪ੍ਰੀਤ ਜੀ ਕਿੰਨੇ ਸਾਲ ਜਥੇਦਾਰੀ ਕਰ ਗਏ ਜੀ, ਉਹਨਾਂ ਨੂੰ ਨਹੀਂ ਪਤਾ ਕਿ ਸੰਸਥਾਵਾਂ ਕਿਵੇਂ ਚੱਲਦੀਆਂ ਨੇ।
ਹੂੰ ਹੂੰ ਹੂੰ
ਇਹ ਜਿਹੜੇ ਐਡੇ ਮੋਤਬਰ ਬੰਦੇ ਨੇ, ਇਹ ਵਜ਼ੀਰ ਤੱਕ ਰਹਿ ਗਏ, ਇਹਨਾਂ ਨੂੰ ਨਹੀਂ ਪਤਾ ਸਿਸਟਮ ਕਿੱਦਾਂ ਚੱਲਦੇ ਨੇ।
ਹੂੰ
ਸਿਰਫ ਕਿਉਂਕਿ ਸੇਵਾ ਨੂੰ ਬਦਨਾਮ ਕਰਨਾ, ਬਦਨਾਮ ਕਰਨ ਲਈ ਇਹ ਜਿਹਾ ਕੁਝ ਹੋ ਰਿਹਾ।
ਹੂੰ ਹੂੰ ਤੁਹਾਨੂੰ ਇਹ ਕਿਉਂ ਲੱਗ ਰਿਹਾ ਕਿ ਬਦਨਾਮ ਕਰ ਰਹੇ ਨੇ? ਉਹ ਕਹਿ ਰਹੇ ਕਿ ਵੀ ਇਹ ਤਾਂ ਗੋਲਕ ਦਾ ਪੈਸਾ ਹੈ, ਕਹਿੰਦੇ ਇਹ ਤਾਂ ਗਰੀਬਾਂ 'ਚ ਵੰਡਿਆ ਜਾਣਾ ਚਾਹੀਦਾ ਸੀਗਾ, ਇਹ ਜਿਹੜੇ ਉੱਤੇ ਕਹਿੰਦੇ ਨਾਗ ਬਣ ਕੇ ਬੈਠੇ ਹੋਏ ਨੇ ਕਹਿੰਦੇ।
ਸ਼੍ਰੋਮਣੀ ਅਕਾਲੀ ਦਲ ਗੁਰੂ ਦੀ ਗੋਲਕ ਦਾ ਇੱਕ ਵੀ ਪੈਸਾ ਨਹੀਂ ਵੰਡ ਰਿਹਾ, ਆਪਦੇ ਨਿੱਜੀ ਸਰੋਤਾਂ ਤੋਂ ਵੰਡ ਰਿਹਾ।
ਹੂੰ ਹੂੰ
ਇਹ ਪ੍ਰੂਵ ਕਰਨ, ਇਹ ਕਹਿਣ, ਇਹ ਦੱਸਣ ਵੀ ਜੇ ਮੰਨ ਲਓ ਜਿੱਥੇ ਅਸੀਂ ਦੋ ਲੱਖ ਰੁਪਈਆ ਫੜਾਇਆ, ਹੁਣ ਇਹ ਪ੍ਰੂਵ ਕਰਕੇ ਦਿਖਾਣ ਵੀ ਇਹ ਦੋ ਲੱਖ ਰੁਪਈਆ ਉਦਣ ਅਸੀਂ ਕਿੱਥੋਂ ਲਿਆਂਦਾ ਤੇ ਵੰਡਿਆ, ਸਾਡੇ ਤਾਂ ਆਪਦੇ ਨਿੱਜੀ ਖਾਤਿਆਂ ਚੋਂ ਹੈ।
ਹੂੰ ਹੂੰ
ਮੈਂ ਕਲੈਰਿਟੀ ਨਾਲ ਕਹਿ ਦਿਆਂ, ਮੁੱਖ ਮੰਤਰੀ ਵੀ ਅੱਜ ਅੱਜ ਮੈਂ ਇਹਨਾਂ ਦੇ ਇੱਕ ਬੁਲਾਰੇ ਨੂੰ ਸੁਣ ਰਿਹਾ ਸੀ ਨਿਊਜ਼ ਅਠਾਰਾਂ ਤੇ, ਉਹ ਕਹਿੰਦਾ ਜੀ ਇਨਕਮ ਟੈਕਸ ਨੂੰ ਕਿਵੇਂ ਦੱਸਣਗੇ?
ਹੂੰ ਹੂੰ
ਅਸੀਂ ਦੱਸਣਾ ਇਨਕਮ ਟੈਕਸ ਨੂੰ। ਜੇ ਸਾਡੇ ਕੋਲੇ ਪੈਸੇ ਅਸੀਂ ਵੰਡ ਰਹੇ ਹਾਂ, ਅਸੀਂ ਦੱਸਣਾ ਇਨਕਮ ਟੈਕਸ ਨੂੰ।
ਹੂੰ ਹੂੰ ਹੂੰ
ਇਹ ਲੋਕ ਚਿੰਤਾ ਨਾ ਕਰਨ, ਸ਼੍ਰੋਮਣੀ ਅਕਾਲੀ ਦਲ ਦੀ ਸੇਵਾ ਇਸੇ ਤਰੀਕੇ ਜਾਰੀ ਰਹੂਗੀ।
ਹੂੰ
ਇਹਨਾਂ ਨੇ ਜਿੰਨੀਆਂ ਚੀਕਾਂ ਮਾਰਨੀਆਂ, ਮੈਂ ਬਹੁਤ ਸਪਸ਼ਟ ਤੌਰ ਤੇ ਕਹਿੰਦਾ, ਜਿੰਨੀਆਂ ਚੀਕਾਂ ਮਾਰਨੀਆਂ ਨੇ ਦੱਬ ਕੇ ਮਾਰੋ।
ਹੂੰ ਤੁਸੀਂ ਇਹ ਵੀ ਕੋਈ ਤਿਆਰੀ ਕਰ ਰਹੇ ਹੋ ਜੇ ਤੁਹਾਡੇ ਉੱਤੇ ਉਹ ਉਹਨਾਂ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ, ਸੁਖਬੀਰ ਸਿੰਘ ਬਾਦਲ ਉਹਨਾਂ ਉੱਤੇ, ਪਾਰਟੀ ਉੱਤੇ ਇਲਜ਼ਾਮ ਲਗਾਏ ਜਾ ਰਹੇ ਨੇ, ਕੋਈ ਲੀਗਲ ਨੋਟਿਸ ਵੀ ਭੇਜੋਗੇ ਫਿਰ ਜੇ ਤੁਹਾਨੂੰ ਬਦਨਾਮ ਕੀਤਾ ਜਾ ਰਿਹਾ?
ਅੱਜ ਦੀ ਤਰੀਕ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਕੇਂਦਰਤ ਹੈ ਪੰਜਾਬ ਦੇ ਹੜ੍ਹ ਪ੍ਰਭਾਵਿਤ ਖੇਤਰਾਂ ਤੱਕ ਮਦਦ ਪਹੁੰਚਾਉਣ ਦੇ ਲਈ।
ਆਪਣਾ ਤੁਸੀਂ ਧਿਆਨ ਉੱਧਰ ਨਹੀਂ ਕਰਨਾ ਚਾਹੁੰਦੇ?
ਅਸੀਂ ਆਪਦਾ ਬਿਲਕੁਲ ਵੀ ਧਿਆਨ ਡਿਵੀਏਟ ਨਹੀਂ ਕਰਨਾ ਚਾਹੁੰਦੇ।
ਹੂੰ ਹੂੰ
ਸਮਾਂ ਆਊਗਾ, ਇਹ ਜਦੋਂ ਇਹ ਆਪਦਾ ਚੋਂ ਬਾਹਰ ਆ ਜਾਣਗੇ, ਫਿਰ ਸਮਾਂ ਆਊਗਾ ਤੇ ਇਹਨਾਂ ਨੂੰ ਹਰ ਇੱਕ ਚੀਜ਼ ਦਾ ਚੰਗੇ ਤਰੀਕੇ ਠੋਕ ਕੇ ਜਵਾਬ ਦੇਣ।
ਹੂੰ ਉਹ ਵੀ ਕਹਿ ਰਹੇ ਕਿ ਅਸੀਂ ਧਰਨੇ ਲਾਵਾਂਗੇ, ਕਹਿੰਦੇ ਪ੍ਰਦਰਸ਼ਨ ਕਰਾਂਗੇ, ਕਹਿੰਦੇ ਕਿ ਵੀ ਇਹ ਜਦੋਂ ਤੱਕ ਕਲੀਅਰ ਨਹੀਂ ਹੋਇਆ ਕਹਿੰਦੇ।
ਬਹੁਤ ਚੰਗਾ ਜੀ, ਮੈਂ ਤੁਹਾਡੇ ਮਾਧਿਅਮ ਨਾਲ ਸੱਦਾ ਦਿੰਦਾ ਕਿ ਲੋਕਾਂ ਤੱਕ ਜਾਂਦੀ ਮਦਦ ਨੂੰ ਰੋਕਣ ਦੇ ਲਈ ਇਹਨਾਂ ਨੂੰ ਕੋਈ ਧਰਨੇ ਪ੍ਰਦਰਸ਼ਨ ਲਾਉਣ, ਔਰ ਫਿਰ ਪੰਜਾਬ ਦੇ ਲੋਕ ਇਹਨਾਂ ਨੂੰ ਦੱਸਣਗੇ ਕਿ ਸਹੀ ਕੌਣ ਹੈ, ਗਲਤ ਕੌਣ ਹੈ।
ਹੂੰ ਹੂੰ
ਹੁਣ ਇਹ ਆਪਣੀ ਗੱਲ ਤੇ ਕਾਇਮ ਰਹਿਣ।
ਜੀ
ਹੁਣ ਇਹ ਧਰਨੇ ਪ੍ਰਦਰਸ਼ਨ ਜਦੋਂ ਲੋਕਾਂ ਤੱਕ ਰਸਦ ਪਹੁੰਚ ਰਹੀ ਹੈ ਨਾ, ਹੁਣ ਮੈਂ ਚੈਲੰਜ ਕਰਦਾ ਇਹ ਨਿਕਲਣ ਤੇ ਉੱਥੇ ਧਰਨਾ ਲਾਉਣ ਆਉਣ।
ਹੂੰ ਹੂੰ
ਹੁਣ ਹੁਣ ਇਹ ਗੱਲ ਕਹਿ ਕੇ ਬੈਠਣ ਨਾ ਕਰੇ, ਜਿਹੜਾ ਵੀ ਹੈ, ਜਿਹਨੇ ਵੀ ਇਹ ਗੱਲ ਕਹੀ ਹੈ, ਇਹ ਕਿਹਨੇ ਐਲਾਨ ਕੀਤਾ ਤੁਹਾਡੇ ਮੈਨੂੰ ਦੱਸੋ ਜੀ।
ਹੂੰ ਹੂੰ
ਜਿਹੜੇ ਬੰਦੇ ਨੇ ਐਲਾਨ ਕੀਤਾ ਉਹਨੂੰ ਅੱਜ ਕਹਿ ਦਿਓ ਵੀ ਹੁਣ ਧਰਨਾ ਪ੍ਰਦਰਸ਼ਨ ਲਾਵੇ, ਕੱਲ੍ਹ ਨੂੰ ਵੀ ਸੇਵਾ ਤਾਂ ਕਰਾਂਗੇ ਅਸੀਂ, ਅਸੀਂ ਤਾਂ ਸਵੇਰੇ ਨਿਕਲ ਜਾਣਾ, ਉਹਨੂੰ ਕੋਲ ਲਾਓ ਧਰਨਾ ਜੀ, ਆਓ ਚੈਲੰਜ।
ਹੂੰ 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 ਬਿਲਕੁਲ, ਬਹੁਤ ਸ਼ੁਕਰੀਆ। ਅਰਸ਼ਦੀਪ ਸਿੰਘ ਕਲੇਰ ਸਾਡੇ ਨਾਲ ਸੀਗੇ ਤਾਂ ਅਸੀਂ ਗੱਲਬਾਤ ਕੀਤੀ ਹੈ। ਜਿਵੇਂ ਪਹਿਲਾਂ ਇਲਜ਼ਾਮ ਲੱਗੇ ਸੀਗੇ ਇਹਨਾਂ ਦੇ ਉੱਤੇ ਕਿ ਵੀ ਸੁਖਬੀਰ ਸਿੰਘ ਬਾਦਲ ਹੋਰੀ ਗੁਰੂ ਦੀ ਗੋਲਕ ਲੁੱਟ ਕੇ ਲੋਕਾਂ ਦੇ ਵਿੱਚ ਵੰਡਣ ਦੀ ਕੋਸ਼ਿਸ਼ ਕਰ ਰਹੇ ਨੇ, ਕਿਉਂਕਿ ਇਹ ਬੈਠੇ ਹੋਏ ਨੇ ਉੱਤੇ ਆਪ ਮੁਹਾਰੇ ਐਸਜੀਪੀਸੀ ਦਾ ਪੈਸਾ ਹੈ, ਨਾਮ ਆਪਣਾ ਲਾਈ ਜਾ ਰਹੇ ਨੇ। ਇਹਨਾਂ ਨੇ ਕਲੀਅਰ ਕੀਤਾ ਕਿ ਵੀ ਕਿਵੇਂ ਤੇਲ ਪਹੁੰਚ ਰਿਹਾ, ਕਿਵੇਂ ਪੈਸਾ ਪਹੁੰਚ ਰਿਹਾ, ਕਿੱਥੋਂ ਆ ਰਿਹਾ, ਵੀ ਉਹ ਬੱਸਾਂ ਦਾ ਵੀ ਪੈਸਾ ਹੈ, ਹੋਰ ਪਾਸੇ ਦਾ ਵੀ ਪੈਸਾ ਹੈ, ਇਹ ਨਹੀਂ ਕਿ ਵੀ ਸੁਖਬੀਰ ਸਿੰਘ ਬਾਦਲ ਐਸਜੀਪੀਸੀ ਦਾ ਪੈਸਾ ਲਾ ਰਹੇ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਕੀ ਤਸਵੀਰ ਹੁੰਦੀ ਹੈ ਇਹ ਵੀ ਦੇਖਣਾ ਹੈਗਾ। ਪਰ ਇਹਨਾਂ ਨੇ ਇੱਕ ਇਹ ਵੀ ਚੈਲੰਜ ਕੀਤਾ, ਜਿਹੜੇ ਇੱਕ ਮੈਨੂੰ ਭਾਈ ਸਾਹਿਬ ਜੀ ਦਾ ਨਾਮ ਨਹੀਂ ਚੇਤੇ, ਉਹਨਾਂ ਨੇ ਕਿਹਾ ਸੀ ਕਿ ਅਸੀਂ ਧਰਨੇ ਪ੍ਰਦਰਸ਼ਨ ਨਹੀਂ ਲਾਵਾਂਗੇ ਆਉਣ ਵਾਲੇ ਟਾਈਮ ਦੇ ਵਿੱਚ। ਇਹਨਾਂ ਨੇ ਕਹਿ ਦਿੱਤਾ ਕਿ ਵੀ ਲਾਓ, ਦੇਖਦੇ ਹਾਂ ਅਸੀਂ ਕਿ ਕੀ ਕਰ ਸਕਦੇ ਹਾਂ।